ਜਿਨ੍ਹਾਂ ਨੂੰ ਤੁਸੀਂ ਖਤਮ ਕਰਨਾ ਚਾਹੁੰਦੇ ਹੋ, ਇਹ ਇੱਕ ਬਹੁਤ ਹੀ ਬਹਾਦਰ ਕੌਮ ਹੈ। ਇਹ ਇੱਕ ਬਹੁਤ ਹੀ ਬਹਾਦਰ ਕੌਮ ਹੈ ਜਿਹੜੀ ਘੋੜਿਆਂ ਦੀਆਂ ਕਾਠੀਆਂ ਤੇ ਸੌਂ ਕੇ ਹੀ ਪਲੰਘ ਬਣਾ ਲੈਂਦੇ ਹੈ, ਛੋਲੇ ਖਾ ਕੇ ਆਪਣਾ ਪੇਟ ਦਾ ਗੁਜ਼ਾਰਾ ਕਰ ਲੈਂਦੇ ਹੈ। ਅਸੀਂ ਇਹਨਾਂ ਨੂੰ ਖਤਮ ਨਹੀਂ ਕਰ ਸਕਦੇ। ਔਰ ਸਿੱਖਾਂ ਨੇ ਵੀ ਗੱਲ ਕਹੀ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਓੰ ਜਿਓੰ ਸਾਨੂੰ ਵੱਢਦਾ ਅਸੀਂ ਦੂਣ ਸਵਾਏ ਹੋਏ। ਤੇ ਅਸੀਂ ਉਹਨਾਂ ਹਾਲਾਤਾਂ ਦੇ ਵਿੱਚ ਜਦੋਂ ਲੋਕਤੰਤਰ ਨਹੀਂ ਸੀ, ਜਦੋਂ ਸੰਵਿਧਾਨ ਨਹੀਂ ਸੀ, ਅਸੀਂ ਮੀਰ ਮੰਨੂ, ਜ਼ਕਰੀਆ ਖਾਨ ਔਰ ਔਰੰਗਜ਼ੇਬ ਦੇ ਜ਼ੁਲਮਾਂ ਤੇ ਬਰਦਾਸ਼ਤ ਕਰ ਚੁੱਕੇ ਹਾਂ। ਅਸੀਂ ਉਦੋਂ ਨਹੀਂ ਖਤਮ ਹੋਏ ਤਾਂ ਇਹ ਮੋਦੀ ਸਾਡੇ ਖਿਲਾਫ ਕੁਝ ਵੀ ਨਹੀਂ ਕਰ ਸਕਦਾ, ਕਿਉਂਕਿ ਅੱਜ ਸਾਨੂੰ ਸੰਵਿਧਾਨ ਨੇ ਪਾਵਰਾਂ ਦਿੱਤੀਆਂ। ਅਸੀਂ ਸੰਵਿਧਾਨਿਕ ਤੌਰ ਤੇ ਧਰਨੇ ਲਾ ਕੇ।